ਸਾਧ ਸੰਗਤ ਜੀ, ਇਹ ਉਹ ਪਵਿੱਤਰ ਬੌਲੀ ਜਿਸ ਦਾ ਟੱਪ ਸ੍ਰੀ Guru Arjan dev ji ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਲਗਾਇਆ ਗਿਆ ਸੀਗਾ। ਤੇ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਆ ਪਵਿੱਤਰ ਅਸਥਾਨ ਡੱਲਾ ਵਿਖੇ, ਜਿੱਥੇ ਤਿੰਨ ਗੁਰੂ ਸਾਹਿਬਾਨ ਨੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਅਤੇ ਇੱਥੇ ਤਿੰਨ ਗੁਰਦੁਆਰਾ ਸਾਹਿਬ ਮੌਜੂਦ ਹਨ। Gurdwara bouli sahib, ਜਿੱਥੇ ਕਿ ਸ੍ਰੀ ਗੁਰੂ ਅਰਜ- ਅਰਜਨ ਦੇਵ ਪਾਤਸ਼ਾਹ ਜੀ ਨੇ ਬੌਲੀ ਦਾ ਟੱਪ ਲਾਇਆ ਸੀ, ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੋ ਜੀ ਅਤੇ Gurdwara mata damodari ji. ਅਤੇ ਅੱਜ ਇਸ ਪਵਿੱਤਰ ਸਥਾਨ ਦੇ ਉੱਪਰ ਚੱਲ ਰਹੇ ਨੇ ਸਮਾਗਮ। ਮੱਸਿਆ ਹੈ, ਅੱਸੂ ਦੇ ਮਹੀਨੇ ਦੀ ਮੱਸਿਆ, ਜਿਹੜੀ ਕਿ ਬਹੁਤ ਹੀ ਪ੍ਰਚਲਿਤ ਜਿਹੜਾ ਇਹ ਮੇਲਾ ਲੱਗਦਾ ਹੈ ਇਸ ਸਥਾਨ ਦੇ ਉੱਪਰ। ਤੇ ਆਓ ਆਪਾਂ ਕਰਦੇ ਹਾਂ ਦਰਸ਼ਨ ਇਸ ਸਥਾਨ ਦੇ ਅਤੇ ਤੁਹਾਨੂੰ ਮੈਂ ਕਰਵਾਉਣਾ ਦਰਸ਼ਨ ਕਿ ਜਿਹੜੀ ਇਹ ਮੱਸਿਆ ਲੱਗੀ ਹੋਈ ਹੈ, ਅੱਸੂ ਦੇ ਮਹੀਨੇ ਦੀ ਮੱਸਿਆ ਲੱਗੀ ਹੈ ਇਸ ਸਥਾਨ ਤੇ, ਉਸ ਦੇ ਆਪਾਂ ਦਰਸ਼ਨ ਕਰਦੇ ਹਾਂ। ਸਾਧ ਸੰਗਤ ਜੀ, ਬਹੁਤ ਸਾਰ ਸਾਧ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋਏ ਨੇ ਤੇ ਇਹ ਹੈ ਅ, ਪ੍ਰਕਾਸ਼ ਅਸਥਾਨ bhai lalo ji dalla. ਤੇ ਤੁਸੀਂ ਦੇਖ ਸਕਦੇ ਹੋ ਸਾਧ ਸੰਗਤ ਜੀ, ਕਿੰਨਾ ਜਿਹੜਾ ਸੰਗਤਾਂ ਦਾ ਇੱਥੇ ਜੋਸ਼ ਹੈ, ਸੰਗਤਾਂ ਦਾ ਜਿਹੜੀਆਂ ਭ- ਭਾਰੀ ਮਾਤਰਾ ਦੇ ਵਿੱਚ ਇੱਥੇ ਹਾਜ਼ਰੀ ਲਵਾ ਰਹੀਆਂ ਨੇ। ਤੇ ਆਓ ਜੀ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਅਤੇ ਦਰਸ਼ਨ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ।
ਮੈਂ ਕਬੀਰ ਦੇ ਵਿੱਚ ਸਾਨੂੰ ਪਾਣੀ ਥੋੜਾ ਘਟੇਗਾ ਤੇ ਫਿਰ ਮੈਂ ਮੈਦਾਨ ਚਲੇ ਜਾਵਾਂਗਾ ਆਪਣੀਆਂ ਫੌਜਾਂ ਨੂੰ ਲੈ ਕੇ।
ਗੁਰਦੁਆਰਾ ਸਾਹਿਬ ਨੂੰ ਫੁੱਲਾਂ ਦੇ ਨਾਲ ਬਹੁਤ ਸੋਹਣੇ ਤਰੀਕੇ ਦੇ ਨਾਲ ਸਜਾਇਆ ਗਿਆ ਹੈ ਸਾਧ ਸੰਗਤ ਜੀ, ਅਤੇ ਕਥਾ ਵਿਚਾਰ ਇਸ ਸਮੇਂ ਦਰਬਾਰ ਸਾਹਿਬ ਦੇ ਅੰਦਰ ਚੱਲ ਰਹੀ ਹੈ।
ਪਰ ਮੈਂ ਤੁਹਾਨੂੰ ਵੇਖਿਆ ਮੈਦਾਨ ਚਲੇ ਗਏ, ਤੁਹਾਨੂੰ ਕੋਈ ਪਾਣੀ ਦਾ ਪਰਵਾਹ ਨਹੀਂ ਕਿ ਪਾਣੀ ਡੋਬ ਦੇਵੇਗਾ, ਇਸ ਤਰ੍ਹਾਂ ਦੀ ਕੋਈ ਤੁਸੀਂ ਪਰਵਾਹ ਨਹੀਂ ਕੀਤੀ ਕਿ ਤੁਹਾਨੂੰ ਪਾਣੀ ਡੋਬਦਾ ਨਹੀਂ। ਭਾਈ ਪਾਰੋ ਨੇ ਅੱਗੋਂ ਜਵਾਬ ਦਿੱਤਾ ਸੀ, ਆਂਦੇ ਜੀ ਮੈਨੂੰ ਨਹੀਂ ਪਤਾ ਮੈਂ ਪਾਣੀ ਤੇ ਜਾਵਾਂ ਕਿ ਧਰਤੀ ਤੇ, ਮੈਂ ਤੇ ਬਸ ਇੱਕ ਗੁਰੂ ਅਮਰਦਾਸ ਮਹਾਰਾਜ ਦੇ ਪਿਆਰ ਤੇ ਪ੍ਰੇਮ ਵਿੱਚ ਖਿੱਚਿਆ, ਆਪਣੇ ਘਰੋਂ ਨੇਮ ਨਿਭਾਉਂਦਿਆਂ ਬਾਣੀ ਪੜ੍ਹਦਾ ਹੁੰਦਾ ਹਾਂ, ਮਹਾਰਾਜ ਦੇ ਦਰਸ਼ਨ ਕਰਕੇ ਬਾਣੀ ਪੜ੍ਹਦੇ ਪੜ੍ਹਦਿਆਂ ਵਾਪਸ ਆਪਣੇ ਘਰ ਨੂੰ ਚਲੇ ਜਾਂਦਾ। ਆਂਦੇ ਰੋਜ਼ ਹੀ ਆਉਂਦੇ ਹੋ? ਹਾਂ, ਮੈਂ ਰੋਜ਼ ਆਉਂਦਾ। ਸਾਧ ਸੰਗਤ ਦੇਖੋ, ਗੁਰੂ ਅੰਗਦ ਦੇਵ ਮਹਾਰਾਜ ਨੇ।
ਸਾਧ ਸੰਗਤ ਜੀ, ਇਹ ਉਹ ਪਵਿੱਤਰ ਅਸਥਾਨ ਹੈ ਜਿੱਥੇ ਭਾਈ ਲਾਲੋ ਜੀ, ਜਿਹੜੇ ਕਿ ਪੇਸ਼ੇ ਵਜੋਂ ਵੈਦ ਸਨ ਅਤੇ ਗੁਰੂ ਘਰ ਦੇ ਸੇਵਕ ਸਨ, ਤਾਂ ਉਹਨਾਂ ਨੇ ਇੱਥੇ ਤੇਈਆ ਤਾਪ ਨੂੰ ਕੈਦ ਕੀਤਾ ਸੀ ਅਤੇ ਸੰਗਤ ਨੂੰ ਇਸ ਭਿਆਨਕ ਬਿਮਾਰੀ ਤੋਂ ਮੁਕਤ ਕੀਤਾ ਸੀ। ਤੇ ਹੁਣ ਇਸ ਸਥਾਨ ਦੇ ਉੱਪਰ ਮੰਨੀ ਦਾ ਪ੍ਰਸ਼ਾਦ ਜਿਹੜਾ ਉਹ ਵਰਤਾਇਆ ਜਾਂਦਾ ਹੈ। ਇਸ ਸਥਾਨ ਤੇ ਮੰਨੀ ਦਾ ਪ੍ਰਸ਼ਾਦ ਚੜਾਇਆ ਜਾਂਦਾ ਹੈ ਅਤੇ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਹੈ ਸਾਧ ਸੰਗਤ ਜੀ। ਤੇ ਇਧਰਲੇ ਪਾਸੇ ਉਹ ਤਈਆ ਤਾਪ ਕੋਠੜੀ ਜਿਸ ਵਿੱਚ ਤਈਆ ਤਾਪ ਨੂੰ ਕੈਦ ਕੀਤਾ ਗਿਆ ਸੀ। ਇਹ ਕੋਠੜੀ ਨੂੰ ਸਿਰਫ ਇਸ ਮੌਕੇ ਹੀ, ਜਾਣੀ ਕਿ ਅੱਸੂ ਦੀ ਮੱਸਿਆ ਦੇ ਮੌਕੇ ਹੀ ਖੋਲ੍ਹਿਆ ਜਾਂਦਾ ਹੈ ਅਤੇ ਇਸ ਉਪਰੰਤ ਇਸ ਕੋਠੀ ਨੂੰ ਫਿਰ ਦੁਬਾਰਾ ਬੰਦ ਕਰ ਦਿੱਤਾ ਜਾਏਗਾ। ਸੋ ਇਹ ਹੈ ਜੀ ਤਈਆ ਤਾਪ ਕੋਠੜੀ, ਤੇ ਆਪਾਂ ਦੂਜੇ ਪਾਸੋਂ ਵੀ ਇਸ ਦੇ ਦਰਸ਼ਨ ਕਰਨ ਦੇ ਆ। ਸੋ ਇਹ ਹੈ ਜੀ ਉਹ ਅਸਥਾਨ ਤਈਆ ਤਾਪ ਕੋਠੜੀ ਜਿਸ ਵਿੱਚ ਤਈਆ ਤਾਪ ਨੂੰ ਕੈਦ ਕੀਤਾ ਗਿਆ ਸੀਗਾ ਅਤੇ ਸੰਗਤਾਂ ਨੂੰ ਇਸ ਜਿਹੜੀ ਇਸ ਦੇ ਪ੍ਰਕੋਪ ਤੋਂ ਮੁਕਤ ਕੀਤਾ ਗਿਆ ਸੀ। ਸੋ ਇਸ ਸਥਾਨ ਤੇ ਤਿੰਨ ਗੁਰੂ ਸਾਹਿਬਾਨਾਂ ਨੇ ਚਰਨ ਪਾਏ ਹਨ ਅਤੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਵਿਆਹ ਵੀ ਇਸ ਅਸਥਾਨ ਦੇ ਉੱਪਰ ਡੱਲੇ ਦੇ ਉੱਪਰ ਹੀ ਹੋਇਆ ਸੀ ਅਤੇ ਉਸ ਵਿਆਹ ਦੀ ਯਾਦਗਾਰ ਦੇ ਵਿੱਚ ਬਣਿਆ ਹੋਇਆ ਜੀ Gurdwara mata damodari ji. ਤੇ ਆਪਾਂ ਮਾਤਾ ਦਮੋਦਰੀ ਜੀ ਗੁਰਦੁਆਰਾ ਦੇ ਵੀ ਕਰਾਂਗੇ ਦਰਸ਼ਨ ਅਤੇ ਨਾਲ ਹੀ ਆਪਾਂ ਦਰਸ਼ਨ ਕਰਾਂਗੇ ਗੁਰਦਵਾਰਾ ਸ਼੍ਰੀ ਬਾਉਲੀ ਸਾਹਿਬ ਜੀ ਦੇ, ਜਿੱਥੇ ਕਿ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਾਉਲੀ ਦਾ ਟੱਪ ਲਾਇਆ ਸੀ। ਸਾਧ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਜਦੋਂ ਸੰਗਤ ਨੇ ਇਹ ਬੇਨਤੀ ਕੀਤੀ ਸੀ ਕਿ ਸਾਨੂੰ ਪੀਣ ਦੇ ਪਾਣੀ ਦੀ ਬਹੁਤ ਕਿੱਲਤ ਹੈ, ਤਾਂ ਇਸ ਸਥਾਨ ਦੇ ਉੱਪਰ ਉਸ ਪਵਿੱਤਰ ਬਾਉਲੀ ਦਾ ਨਿਰਮਾਣ ਕੀਤਾ ਗਿਆ ਸੀ।
ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿ ਤੁਸੀਂ ਆਏ ਸੀ ਉਦੋਂ ਤੁਹਾਡੇ ਘਰ ਕੋਈ ਔਲਾਦ ਨਹੀਂ।
ਸੋ ਸਾਧ ਸੰਗਤ ਜੀ, ਸੰਗਤਾਂ ਬੜੀ ਸ਼ਰਧਾ ਦੇ ਨਾਲ ਇਸ ਸਥਾਨ ਦੇ ਉੱਪਰ ਆਟਾ, ਖੰਡ ਅਤੇ ਗੁੜ ਇਹ ਵਾਲੀਆਂ ਜਿਹੜੀਆਂ ਰਸਤਾਂ ਨੇ ਉਹ ਗੁਰਦੁਆਰਾ ਸਾਹਿਬ ਵਿਖੇ ਭੇਟ ਕਰਦੀਆਂ ਨੇ ਅਤੇ ਇਹਨਾਂ ਰਸਤਾਂ ਦਾ ਫਿਰ ਜਿਹੜਾ ਉਹ ਮੰਨੀ ਦਾ ਪ੍ਰਸ਼ਾਦ ਉਹ ਬਣਾਇਆ ਜਾਂਦਾ ਹੈ ਅਤੇ ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ ਹੈ ਜੀ।
ਭਾਈ ਪਾਰੋ ਦੇ ਅੱਖਾਂ ਦੇ
ਸੋ ਸਾਧ ਸੰਗਤ ਬੜੇ ਸ਼ਰਧਾ ਦੇ ਨਾਲ, ਸ਼ੌਕ ਦੇ ਨਾਲ, ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ।
ਮੈਂ ਤੁਹਾਡੇ ਸਮਾਨ
ਤੇ ਇਧਰਲੇ ਪਾਸੇ ਲਗਾਇਆ ਗਿਆ ਹੈ ਜੀ ਛਬੀਲ ਦਾ ਲੰਗਰ।
ਬਖਸ਼ ਦਿਓ। ਭਾਈ ਪਾਰੋ, ਕਿਉਂ ਨਹੀਂ, ਤੂੰ ਸਾਡੇ ਸਮਾਨ ਹੋ ਗਿਆ, ਤੂੰ ਸਾਡੇ ਬਰੋਬਰ ਹੋ ਗਿਆ। ਮਹਾਰਾਜ ਕਿਰਪਾ ਕਰਕੇ ਦੱਸੋ ਕਿਵੇਂ ਮੈਂ ਜਿਹਦੇ ਤੋਂ ਵਾਰ
ਕਿਉਂਕਿ ਸਾਧ ਸੰਗਤ ਜੀ, ਗਰਮੀ ਦਾ ਦਿਨ ਹੈ ਤੇ ਸੰਗਤਾਂ ਵਾਸਤੇ ਛਬੀਲ ਦੇ ਲੰਗਰ ਲਗਾਏ ਗਏ ਹਨ, ਜਿੱਥੇ ਜਲ ਜੀਰੇ ਦੀ ਛਬੀਲ ਜਿਹੜੀ ਉਹ ਲਗਾਈ ਗਈ ਹੈ ਸੇਵਾਦਾਰਾਂ ਵੱਲੋਂ।
ਕਿਉਂਕਿ ਤੁਸੀਂ ਜਵਾਨ ਹੋ ਗਏ। ਅੱਜ ਭਾਈ ਪਾਰੋ ਨੂੰ ਆਪਣਾ ਅਹਿਸਾਸ ਹੋਇਆ, ਮਹਾਰਾਜ ਮੈਂ ਨਹੀਂ ਹੁਕਮ
ਅਤੇ ਨਾਲ ਦੀ ਨਾਲ ਹੀ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਨੇ ਨੌਜਵਾਨ ਸਭਾ dalla sahib ਕਪੂਰਥਲਾ ਵੱਲੋਂ, ਤੇ ਜਿੱਥੇ ਚਾਹ ਅਤੇ ਪਕੌੜਿਆਂ ਦਾ ਇਹ ਲੰਗਰ ਜਿਹੜਾ ਉਹ ਅਟੁੱਟ ਵਰਤ ਰਿਹਾ ਹੈ ਅਤੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕ ਰਹੀਆਂ ਨੇ। ਨਾਲ ਹੀ ਨਗਰ ਕੀਰਤਨ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ ਤੇ ਥੋੜੇ ਹੀ ਸਮੇਂ ਦੇ ਵਿੱਚ ਨਗਰ ਕੀਰਤਨ ਜਿਹੜਾ ਉਹ ਰਵਾਨਾ ਹੋਏਗਾ। ਸੋ ਸਾਧ ਸੰਗਤ ਜੀ, ਮੈਂ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਇੱਕ ਅਤੇ ਦੋ ਅਕਤੂਬਰ ਨੂੰ ਇਹ ਜਿਹੜੇ ਸਮਾਗਮ ਨੇ ਇਸ ਸਥਾਨ ਤੇ ਕਰਵਾਏ ਜਾਣਗੇ। ਵਾਹਿਗੁਰੂ ਜੀ ਕੀ ਫਤਿਹ। ਤੇ ਇਧਰਲੇ ਪਾਸੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ ਜੀ ਨੌਜਵਾਨ ਸਭਾ ਤੇ ਐਨ ਆਰ ਆਈ ਵੀਰ ਪਿੰਡ ਤਾਸ਼ਪੁਰ ਕਪੂਰਥਲਾ ਵੱਲੋਂ, ਤੇ ਇੱਥੇ ਵੀ ਸੰਗਤਾਂ ਜਿਹੜੀਆਂ ਉਹ ਲੰਗਰ ਪ੍ਰਸ਼ਾਦੇ ਛਕ ਰਹੀਆਂ ਨੇ। ਸੋ ਸਾਧ ਸੰਗਤ ਜੀ, ਇਹ ਆ ਰੌਣਕਾਂ ਪੰਜਾਬ ਦੇ ਮੱਸਿਆ ਮੇਲਿਆਂ ਦੀਆਂ। ਇਹਨਾਂ ਮੇਲਿਆਂ ਦੇ ਵਿੱਚ ਹਰੇਕ ਰੂਪ ਦੇਖਣ ਨੂੰ ਮਿਲ ਜਾਂਦਾ, ਹਰੇਕ ਰੰਗ ਦੇਖਣ ਨੂੰ ਮਿਲ ਜਾਂਦਾ।
ਸੋ ਸ਼ਾਨ ਨੇ, ਸ਼ਾਨ ਨੇ ਇਹ ਪੰਜਾਬ ਦੇ ਮੇਲੇ, ਇਸ ਪੰਜਾਬ ਦੀ ਸ਼ਾਨ ਨੇ। ਤੇ ਇਧਰਲੇ ਪਾਸੇ ਵੀ ਛਬੀਲ ਦਾ ਲੰਗਰ ਤੇ ਨਾਲ ਦੀ ਨਾਲ ਜਿਹੜਾ ਲੰਗਰ ਹੈ, ਗੁਰੂ ਕਾ ਲੰਗਰ, ਉਹ ਚਲਾਇਆ ਜਾ ਰਿਹਾ ਹੈ ਸਾਧ ਸੰਗਤ ਵੱਲੋਂ, ਸੇਵਾਦਾਰਾਂ ਵੱਲੋਂ, ਅਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਲੰਗਰ ਛਕ ਰਹੀਆਂ ਨੇ। ਤੇ ਆਓ ਸਾਧ ਸੰਗਤ ਜੀ, ਆਪਾਂ ਹੁਣ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਡੱਲਾ ਵਿਖੇ। ਤੇ ਆਜੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਸੋ ਪਾਤਸ਼ਾਹੀ ਪੰਜਵੀਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਡੱਲਾ। ਗੁਰੂ ਅਮਰਦਾਸ ਮਹਾਰਾਜ ਜੀ ਦੇ ਅਨੰਨ ਸਿੱਖ ਪਰਮਹੰਸ ਭਾਈ ਪਾਰੋ ਜੀ ਬ੍ਰਹਮ ਗਿਆਨੀ ਇਸ ਨਗਰ ਵਿੱਚ ਰਹਿੰਦੇ ਹੋਇਆ ਖੂਹੀ ਤੇ ਬੈਠ ਕੇ ਪਿਆਸੇ ਰਾਹਗੀਰਾਂ ਤੇ ਪਸ਼ੂਆਂ ਨੂੰ ਪਾਣੀ ਪਿਲਾਇਆ ਕਰਦੇ ਸਨ ਅਤੇ ਅੰਤ ਸਮੇਂ ਤੱਕ ਇਹ ਪਰਉਪਕਾਰੀ ਕਾਰਜ ਕਰਦੇ ਰਹੇ। ਅਤੇ ਭਾਈ ਲਾਲੋ ਜੀ ਵੀ ਇਸ ਨਗਰ ਤੋਂ ਆਏ ਹਨ, ਜਿਹੜੇ Guru amardas ji ਦੇ ਸਿੱਖ ਸਨ। ਆਪ ਜੀ ਦੇ ਸਿੱਖ ਪ੍ਰਚਾਰ ਦੇ ਨਾਲ ਨਾਲ ਵੈਦਗੀ ਵੀ ਕਰਦੇ ਸਨ ਅਤੇ ਤਈਆ ਤਾਪ ਦਾ ਸਫਲ ਇਲਾਜ ਕਰਦੇ ਸਨ। ਜਦੋਂ ਗੋਇੰਦਵਾਲ ਸਾਹਿਬ ਵਿਖੇ ਤੀਸਰੇ ਪਾਤਸ਼ਾਹ ਜੀ ਨੇ ਤਈਆ ਤਾਪ ਨੂੰ ਪਿੰਜਰੇ ਵਿੱਚ ਕੈਦ ਕੀਤਾ ਤਾਂ ਇਹਨਾਂ ਨੇ ਵੇਖ ਕੇ ਤਰਸ ਕੀਤਾ ਤੇ ਬੇਨਤੀ ਕਰਨ ਤੇ ਆਪਣੇ ਨਾਲ ਲੈ ਤੁਰੇ ਤੇ ਰਸਤੇ ਵਿੱਚ ਬਿਆਸ ਦਰਿਆ ਦੇ ਕੰਢੇ ਤੇ ਭੁੱਖਾ ਹੋਣ ਬਾਰੇ ਕਿਹਾ ਤਾਂ ਧੋਬੀ ਨੂੰ ਜਾ ਚੜਿਆ। ਉਸ ਤੋਂ ਬਾਅਦ ਇੱਥੇ ਲਿਆ ਕੇ ਸਦਾ ਵਾਸਤੇ ਕੈਦ ਕਰ ਦਿੱਤਾ ਤੇ ਤਈਆ ਤਾਪ ਕੋਠੜੀ ਉਸ ਸਥਾਨ ਤੇ ਬਣੀ ਹੋਈ ਹੈ, ਜਿਸ ਦੇ ਆਪਾਂ ਹੁਣੇ ਦਰਸ਼ਨ ਕਰਕੇ ਆਏ ਆ ਜੀ। ਅਤੇ ਭਾਈ ਪਾਰੋ ਜੀ ਦੀ ਖੂਹੀ ਅੱਜ ਵੀ ਮੌਜੂਦ ਹੈ, ਜਿੱਥੇ ਸੰਗਤਾਂ ਆਪਣੇ ਦਰਸ਼ਨ ਕਰ ਸਕਦੀਆਂ ਹਨ। ਸੋ ਇਹ ਸੀਗਾ ਜੀ ਭਾਈ ਲਾਲੋ ਜੀ ਦਾ ਇਤਿਹਾਸ ਕਿ ਉਹ ਇਸ ਅਸਥਾਨ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਜੁੜੇ ਹੋਏ ਨੇ, ਜਿੱਥੇ ਜਿਹੜੇ ਭਰਾ ਨੇ ਉਸ ਲੰਗਰਾਂ ਦੀ ਸੇਵਾ ਕਰ ਰਹੇ ਨੇ, ਉੱਥੇ ਹੀ ਬੀਬੀਆਂ ਜਿਹੜੀਆਂ ਨੇ ਉਹ ਪ੍ਰਸ਼ਾਦਿਆਂ ਵਾਸਤੇ ਜਿਹੜੀ ਸਬਜ਼ੀ ਦੀ ਸੇਵਾ ਹੈਗੀ ਆ ਤੇ ਉਹ ਸੇਵਾ ਨਿਭਾ ਰਹੀਆਂ ਨੇ। ਸਾਧ ਸੰਗਤ ਜੀ, ਇਹ ਉਹ ਪਵਿੱਤਰ ਬੌਲੀ ਜਿਸ ਦਾ ਟੱਪ ਸ੍ਰੀ Guru Arjan dev ji ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਲਗਾਇਆ ਗਿਆ ਸੀਗਾ। ਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਤੇ ਇਧਰਲੇ ਪਾਸੇ ਵੀ ਛਬੀਲ ਦੀ ਸੇਵਾ ਲਗਾਈ ਗਈ ਹੈ।
ਸੂਰਮਿਆਂ ਵਾਲੇ ਜੰਗੀ ਕਰਤੱਵ ਔਰ ਘੋੜ ਸਵਾਰੀ ਸਿਖਾਉਣੀ ਆਰੰਭ ਕਰ ਦਿੱਤੀ। ਅੰਮ੍ਰਿਤਸਰ ਦੀ ਧਰਤੀ ਮੋਦੀ ਸਾਹਿਬ ਦੀ
ਸਾਧ ਸੰਗਤ ਜੀ, ਇਤਿਹਾਸਿਕ ਨਗਰ ਡੱਲਾ, ਜ਼ਿਲ੍ਹਾ ਕਪੂਰਥਲਾ। ਇਸ ਨਗਰ ਵਿੱਚ ਇਸ ਨਗਰ ਦੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀ ਥਾਂ ਹੈ। ਇਸ ਵਿੱਚ ਇਸ ਨਗਰ ਵਿੱਚ ਤਿੰਨ ਗੁਰੂ ਸਾਹਿਬ ਨੇ ਚਰਨ ਪਾਏ ਹਨ ਅਤੇ Guru amardas ji ਦੀਆਂ ਬਖਸ਼ੀਆਂ ਬਾਈ ਮੰਜੀਆਂ ਵਿੱਚੋਂ ਚਾਰ ਮੰਜੀਦਾਰ ਇਸ ਨਗਰ ਦੇ ਹਨ ਅਤੇ ਜਿਨ੍ਹਾਂ ਦੇ ਵਿੱਚੋਂ ਭਾਈ ਪਾਰੋ ਜੀ ਪਰਮਹੰਸ, ਭਾਈ ਲਾਲੋ ਜੀ ਵੈਦ, ਖਾਨੂ ਸ਼ੁਰਾ ਜੀ, ਸ਼ਾਹ ਅੱਲਾਯਾਰ ਜੀ ਅਤੇ ਭਾਈ ਗੁਰਦਾਸ ਜੀ ਹੋਏ ਹਨ। ਅਤੇ ਇਸ ਭਾਈ ਗੁਰਦਾਸ ਜੀ ਦੀ ਪੰਦਰਵੀਂ ਅਤੇ ਸੋਲ੍ਹਵੀਂ ਪੌੜੀ ਵਿੱਚ ਦਰਜ ਬਹੱਤਰ ਬ੍ਰਹਮ ਗਿਆਨੀ ਇਸ ਨਗਰ ਵਿੱਚ ਹੋਏ ਹਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਉਪਰੰਤ ਸਭ ਤੋਂ ਪਹਿਲਾਂ ਆਨੰਦ ਕਾਰਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਜੀ ਅਤੇ ਮਾਤਾ ਦਮੋਦਰੀ ਜੀ ਦਾ ਇਸੇ ਨਗਰ ਦੇ ਵਿੱਚ ਹੋਇਆ ਸੀ। ਸੋ ਬਹੁਤ ਹੀ ਪਵਿੱਤਰ ਅਸਥਾਨ ਹੈ ਸਾਧ ਸੰਗਤ ਜੀ, ਅਤੇ ਇਸ ਸਥਾਨ ਤੇ ਬਣੀ ਹੋਈ ਹੈ ਬਾਉਲੀ, ਜਿਸ ਦਾ ਟੱਪ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਗਾਇਆ ਸੀ। ਅਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਬਾਉਲੀ ਸਾਹਿਬ ਜੀ ਦੇ। ਤੇ ਅੱਜ ਦੇ ਦਿਨ, ਜਾਣੀ ਕਿ ਅੱਸੂ ਦੀ ਮੱਸਿਆ ਦੇ ਦਿਨ, ਸੰਗਤਾਂ ਖਾਸ ਤੌਰ ਤੇ ਇਸ ਅਸਥਾਨ ਤੇ ਇਸ਼ਨਾਨ ਕਰਨ ਆਉਂਦੀਆਂ ਨੇ, ਕਿਉਂਕਿ ਇਹਦਾ ਇੱਕ ਬਹੁਤ ਮਹੱਤਵ ਹੈ। ਇਸ ਅੱਸੂ ਦੀ ਮੱਸਿਆ ਦਾ ਇੱਕ ਆਪਣਾ ਇੱਕ ਮਹੱਤਵ ਹੈ। ਸੋ ਇਹ ਹੈ ਜੀ ਉਹ ਪਵਿੱਤਰ ਬਾਉਲੀ, ਜਿਸ ਵਿੱਚ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਤੋ ਇੱਕ ਪਾਸੇ ਭਾਈਆਂ ਵਾਸਤੇ ਤੇ ਦੂਜੇ ਪਾਸੇ ਬੀਬੀਆਂ ਵਾਸਤੇ ਜਿਹੜੀ ਇੱਥੇ ਪਾਰਟੀਸ਼ਨਿੰਗ ਕੀਤੀ ਗਈ ਹੈ। ਆਓ ਸਾਧ ਸੰਗਤ ਜੀ, ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਦੇ।
ਸਾਧ ਸੰਗਤ ਜੀ, ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ ਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਨਗਰ ਕੀਰਤਨ ਦੇ ਅਤੇ ਨਾਲ ਦੀ ਨਾਲ ਹਾਜ਼ਰੀ ਭਰਦੇ ਹਾਂ ਨਗਰ ਕੀਰਤਨ, ਜਿਹੜਾ ਕਿ ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੋ ਜੀ ਤੋਂ ਸ਼ੁਰੂ ਹੋ ਕੇ ਇਹ ਪਹੁੰਚੇਗਾ ਜੀ Gurdwara bouli sahib dalla ਵਿਖੇ, ਜਿਹੜਾ ਕਿ ਇੱਥੋਂ ਬਸ ਕੁਛ ਕੁ ਹੀ ਮੀਟਰਾਂ ਦੀ ਕਹਿ ਲਓ ਦੂਰੀ ਤੇ ਹੈ। ਸੰਗਤਾਂ ਬੋਕਰ ਦੀ ਸੇਵਾ ਕਰ ਰਹੀਆਂ ਨੇ।
ਤੇ ਆਓ ਸਾਧ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ Gurdwara mata damodari ji ਦੇ। ਇਹ ਉਹ ਪਵਿੱਤਰ ਸਥਾਨ ਹੈ ਜਿਸ ਸਥਾਨ ਤੇ ਮਾਤਾ ਦਮੋਦਰੀ ਜੀ ਦਾ ਵਿਆਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਬਾਈ ਭਾਦੋਂ ਸੋਲਾਂ ਸੌ ਇਕਾਹਠ ਨੂੰ ਹੋਇਆ ਸੀ ਅਤੇ ਬਰਾਤ ਦੇ ਵਿੱਚ ਸ੍ਰੀ Guru Arjan dev ji, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਸਮੇਤ ਹੋਰ ਬਹੁਤ ਸਾਰੇ ਗੁਰਸਿੱਖਾਂ ਨੇ ਹਾਜ਼ਰੀ ਭਰੀ ਸੀ। ਆਓ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਅਤੇ ਦਰਸ਼ਨ ਕਰਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਤੇ ਸਾਧ ਸੰਗਤ ਜੀ, ਆਓ ਜੀ ਇੱਧਰ ਦਰਸ਼ਨ ਕਰਦੇ ਹਾਂ ਆਪਾਂ ਉਹ ਪੁਰਾਤਨ ਖੂਹ ਜਿਸ ਦਾ ਸੰਬੰਧ ਭਾਈ ਪਰਮਹੰਸ ਭਾਈ ਪਾਰੋ ਜੀ ਦੇ ਨਾਲ ਹੈ। Guru amardas ji ਦਾ ਹੁਕਮ ਮੰਨ ਕੇ ਪਰਮਹੰਸ ਭਾਈ ਪਾਰੋ ਜੀ ਸੰਗਤਾਂ ਨੂੰ ਇੱਥੇ ਠੰਡੇ ਮਿੱਠੇ ਜਲ ਦੀ ਸੇਵਾ ਕਰਿਆ ਕਰਦੇ ਸਨ। ਸੋ ਇਹ ਜੀ ਉਹ ਪੁਰਾਤਨ ਖੂਹ ਜਿੱਥੇ ਪਰਮਹੰਸ ਭਾਈ ਪਾਰੋ ਜੀ ਸੇਵਾ ਕਰਿਆ ਕਰਦੇ ਸਨ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ ਪਵਿੱਤਰ ਸਥਾਨ ਡੱਲਾ ਵਿਖੇ ਚੱਲ ਰਹੇ ਸਮਾਗਮਾਂ ਦੇ, ਤੇ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਅਗਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਅਤੇ ਉਹਨਾਂ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਹੜੀਆਂ ਸੰਗਤਾਂ ਕਿਸੇ ਕਾਰਨ ਕਰਕੇ ਇਹਨਾਂ ਸਮਾਗਮਾਂ ਦੇ ਵਿੱਚ ਨਹੀਂ ਪਹੁੰਚ ਸਕੀਆਂ। ਸੋ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਮਿਲਦੇ ਹਾਂ ਸਾਧ ਸੰਗਤ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।